ਸਰ, ਕਿਆ ਗੱਲ ਹੋਈ ਹੈ? ਕਹਿੰਦੇ ਕਿ ਤੁਹਾਡੇ ਜੋ ਫਰੈਂਡ ਸੀ, ਰਾਈਡਰ ਸੀ, ਉਹਨਾਂ ਦੀ ਡੈਥ ਹੋਈ।
ਸਰ, ਹੈਗੇ ਤਾਂ ਸੀਗੇ ਰਾਈਡਰ, ਬਟ ਇਹ ਮੇਰੇ ਤੋਂ ਸਾਰੇ ਤੋਂ ਵੀ ਕਾਫੀ ਅੱਗੇ ਸੀਗੇ ਦੋ ਜਣੇ। ਉੱਧਰ ਇੱਕ ਟਰਨ ਸੀਗਾ, ਇਹ ਉਹਨਾਂ ਦਾ ਕਹਿ ਕਹਿ ਰਹੇ ਜਦੋਂ ਅਸੀਂ ਪਹੁੰਚੇ ਨਾ, ਇਹ ਪੜੇ ਹੋਏ ਸੀਗੇ। ਸਾਨੂੰ ਵੀ ਨਹੀਂ ਪਤਾ ਕੀ ਹੋਇਆ, ਕੀ ਨਹੀਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਅਤੇ ਸਪੀਡ ਜ਼ਿਆਦਾ ਸੀਗੀ, ਕੋਈ ਦੱਸ ਰਿਹਾ ਸਪੀਡ ਜ਼ਿਆਦਾ ਸੀਗੀ ਅਤੇ ਬਾਈਕ ਮੁੜੀ ਨਹੀਂ ਇਹਨਾਂ ਤੋਂ।
ਇਹਨਾਂ ਦਾ ਨਾਮ ਕੀ ਸੀ?
ਇਹਨਾਂ ਦਾ ਨਾਮ ਨਿਹਾਰ ਸੀ।
ਏਜ ਕਿੰਨੀ ਸੀ?
32 ਸਾਲ।
ਕਿੱਥੇ ਰਹਿਣ ਵਾਲੇ ਸੀ?
ਇਹ ਲੁਧਿਆਣਾ ਗਿੱਲ ਪਿੰਡ।
ਤੇ ਰਾਈਡਰ ਕਿੱਥੋਂ, ਮਤਲਬ ਕਿੱਥੋਂ ਦੀ ਕਿੱਥੋਂ ਤੱਕ ਜਾ ਰਹੇ ਸੀ?
ਸਰ, ਆਪਣੀ ਰਾਈਡ ਸੀਗੀ ਸਵੇਰੇ 12 ਵਜੇ।
ਅੱਛਾ।
ਇਹ ਲੁਧਿਆਣੇ ਤੋਂ ਸਮਰਾਲਾ ਚੌਕ ਤੋਂ ਰਾਜਾ ਰਾਜਾ ਢਾਬਾ। ਹਾਂਜੀ।
ਤੇ ਹੁਣ ਉਹ ਰਾਜਾ ਢਾਬੇ ਤੋਂ ਵਾਪਸ ਸੀ?
ਵਾਪਸੀ ਸੀਗਾ।
ਠੀਕ। ਤੇ ਅੱਗੇ ਵੀ ਇੱਥੇ ਰਾਈਡਰ ਜਾਂਦੇ ਨੇ, ਮਤਲਬ ਪਹਿਲਾਂ ਵੀ ਕਦੇ?
ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਫਸਟ ਟਾਈਮ ਗਏ ਸੀਗੇ ਇਹਨਾਂ ਦੇ ਨਾਲ।
ਕੀ ਕਾਰਨ ਲੱਗਦਾ ਵੀ ਕਿਉਂ ਹੋ ਸਕਦੀ ਹੈ? ਕਿਸ ਹਿਸਾਬ ਨਾਲ ਸੁਣਿਆ ਕਿ ਡੈੱਡ ਬੋਡੀ ਡਿਵਾਈਡਰ ਤੇ ਉੱਥੇ ਸਰ।
ਡਿਵਾਈਡਰ 'ਤੇ ਵੱਜੀ ਸੀਗੀ, ਮੇਰੇ ਖਿਆਲ ਨਾਲ ਸਪੀਡ ਜ਼ਿਆਦਾ ਹੋਣੀ ਹੈ ਅਤੇ ਇਹਨਾਂ ਤੋਂ ਕੰਟਰੋਲ ਨਹੀਂ ਹੋਈ ਹੋਣੀ ਬਾਈਕ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਨਵਦੀਪ ਸਿੰਘ।
ਇਹਦੇ ਇੱਕ ਮਾਮਲਾ ਆਇਆ ਹੈ, ਰਾਈਡਰ ਦੀ ਮੌਤ ਹੋਈ ਹੈ, ਕਹਿੰਦੇ।
ਹਾਂਜੀ, ਬਸ ਥੋੜ੍ਹੀ ਦੇਰ ਪਹਿਲਾਂ 3:30, 3 ਕੁ ਵਜੇ ਦੇ ਕਰੀਬ ਆਇਆ। ਨਿਹਾਲ ਖਾਨ ਉਹਦਾ ਨਾਮ ਹੈ, ਗਿੱਲ ਪਿੰਡ ਤੋਂ ਹੈ, 32 ਸਾਲ ਉਮਰ ਹੈ ਅਤੇ ਮੇਰੇ ਕੋਲ ਤਾਂ ਬਰੋਡ ਡੈਡ ਹੀ ਆਇਆ ਸਰ।
ਕੀ ਪਤਾ ਲੱਗਿਆ ਵੀ ਕਾਰਨ ਕੀ ਸੀ ਕਹਿੰਦੇ?
ਸਰ, ਇਹ ਹਾਲੇ ਨਹੀਂ ਪਤਾ ਲੱਗਿਆ।
ਤੇ ਉਹਨਾਂ ਦੇ ਘਰ ਦੇ ਆ ਗਏ ਨੇ, ਪਰਿਵਾਰ ਵਾਲੇ?
ਸਰ ਨਹੀਂ, ਉਹਦੇ ਬਸ ਦੋਸਤ ਆਏ ਹੋਏ ਆ ਜੋ ਉਹਨਾਂ ਦੇ ਨਾਲ।